ਬਹੁਤ ਸਾਰੇ ਥ੍ਰੀ ਵੀਲਰ ਜਿਹੜੇ ਆ ਜਿਨ੍ਹਾਂ ਦੇ ਨੰਬਰ ਵੀ ਨਹੀਂ ਲੱਗਾ ਹੋਇਆ, ਸੋ ਉਹਨਾਂ ਨੂੰ ਹਦਾਇਤ ਕੀਤੀ ਕਿ ਬਿਨਾਂ ਨੰਬਰ ਤੋਂ ਕੋਈ ਵੀ ਪਾਇਆ ਜਾਂਦਾ ਤੇ ਉਸ 'ਤੇ ਬਣਦੀ ਜਿਹੜੀ ਆ ਚਲਾਨ ਕੀਤਾ ਜਾਏਗਾ। ਕੋਈ ਵੀ ਈ ਰਿਕਸ਼ਾ ਚਾਹੇ ਥ੍ਰੀ ਵੀਲਰ ਆ, ਉਹ ਜੇ ਕਿਤੇ ਫਾਲਤੂ ਆਵਾਗਾਉਣ ਖੜਾ ਕਰਦੇ ਆ ਤੇ ਉਹਨਾਂ 'ਤੇ ਐਕਸ਼ਨ ਲਿਆ ਜਾਵੇ। ਕੋਈ ਵੀ ਇਸ ਤਰ੍ਹਾਂ ਦਾ ਇਹਨਾਂ ਨੂੰ ਜਿੰਨੇ ਪ੍ਰਧਾਨ ਆ ਇਹਨਾਂ ਨੂੰ ਇਕੱਠੇ ਹੋ ਕੇ ਹਦਾਇਤ ਕੀਤੀ ਕਿ ਬਿਨਾਂ ਨੰਬਰ ਤੋਂ ਜੇ ਕੋਈ ਵੀ ਪਾਇਆ ਜਾਂਦਾ ਈ ਰਿਕਸ਼ਾ ਜਾਂ ਥ੍ਰੀ ਵੀਲਰ ਤੇ ਉਹਨੂੰ ਬਾਉਂਡ ਕੀਤਾ ਜਾਏਗਾ।
ਦਿਨੋ ਦਿਨ ਵੱਧ ਰਹੇ ਪਟਿਆਲਾ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨਾਲ ਨਜਿੱਠਣ ਦੇ ਲਈ ਅੱਜ ਪਟਿਆਲਾ ਪੁਲਿਸ ਪੂਰੇ ਐਕਸ਼ਨ ਮੋਡ ਦੇ ਵਿਚਕਾਰ ਨਜ਼ਰ ਆ ਰਹੀ ਹੈ। ਪਟਿਆਲਾ ਦੇ ਵਿੱਚ ਜਿਹੜੇ ਆਟੋ ਰਿਕਸ਼ਾ ਵਾਲੇ ਜਾਂ ਫਿਰ ਈ ਰਿਕਸ਼ਾ ਵਾਲੇ ਨੇ, ਜਿਨ੍ਹਾਂ ਵੱਲੋਂ ਆਮ ਜਨਤਾ ਨੂੰ ਤੰਗ ਕੀਤਾ ਜਾਂਦਾ ਸੀ, ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਸਾਡੇ ਨਾਲ ਡੀਐਸਪੀ ਟ੍ਰੈਫਿਕ ਕਰਨੈਲ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅਨਮਿਊਟ ਉੱਤੇ। ਕੀ ਜਿਹੜੇ ਅੱਜ ਜਿਹੜਾ ਐਕਸ਼ਨ ਲਿੱਤਾ ਜਾ ਰਿਹਾ, ਕੀ ਕਾਰਨ ਹੈ ਇਹਨਾਂ ਦੇ?
ਔਰ ਜੋ ਵੀ ਆਪਣੀ ਟ੍ਰੈਫਿਕ ਹੈ ਉਹਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਅਸੀਂ ਇਹ ਜਿਹੜੀ ਇਹਨਾਂ ਨੂੰ ਹਦਾਇਤ ਕੀਤੀ ਹੈ ਥ੍ਰੀ ਵੀਲਰ ਜਾਂ ਈ ਰਿਕਸ਼ਾ ਵਾਲੇ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਕਈ ਵਾਰ ਜਿਵੇਂ ਨਵਾਂ ਬੱਸ ਅੱਡਾ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਜਗ੍ਹਾ, ਰੇਲਵੇ ਸਟੇਸ਼ਨ ਹੋ ਗਿਆ, ਕਿ ਉੱਥੇ ਇਹ ਜਿਹੜੇ ਆ ਮਤਲਬ ਕਾਫੀ ਰਸ਼ ਦੇ ਵਿੱਚ ਘੁੰਮ ਰਹੇ ਆ ਔਰ ਬਹੁਤ ਸਾਰੇ ਥ੍ਰੀ ਵੀਲਰ ਜਿਹੜੇ ਆ ਜਿਨ੍ਹਾਂ ਦੇ ਨੰਬਰ ਵੀ ਨਹੀਂ ਲੱਗਾ ਹੋਇਆ। ਸੋ ਉਹਨਾਂ ਨੂੰ ਹਦਾਇਤ ਕੀਤੀ ਕਿ ਬਿਨਾਂ ਨੰਬਰ ਤੋਂ ਕੋਈ ਵੀ ਪਾਇਆ ਜਾਂਦਾ ਤੇ ਉਸ 'ਤੇ ਬਣਦੀ ਜਿਹੜੀ ਆ ਚਲਾਨ ਕੀਤਾ ਜਾਏਗਾ। ਔਰ ਇਹਨਾਂ ਨੂੰ ਇੱਕ ਹੋਰ ਵੀ ਹਦਾਇਤ ਕੀਤੀ ਜਿੰਨੇ ਵੀ ਆਪਣੇ ਪ੍ਰਧਾਨ ਆ ਯੂਨੀਅਨਾਂ ਦੇ, ਕਿ ਇਹਨਾਂ ਦੇ ਉੱਤੇ ਫੋਨ ਨੰਬਰ ਲਿਖਿਆ ਹੋਣਾ ਚਾਹੀਦਾ ਔਰ ਸਾਡਾ ਜਿਹੜਾ ਹੈਗਾ ਕੰਟਰੋਲ ਰੂਮ ਦਾ ਨੰਬਰ, ਜੇ ਕੋਈ ਵੀ ਵਿਅਕਤੀ ਕਿਸੇ ਨਾਲ ਮਿਸਬਿਹੇਵ ਕਰਦਾ ਤਾਂ ਕਿ ਪਤਾ ਚੱਲ ਸਕੇ ਕਿ ਇਹ ਕਿੰਨਾ ਨੰਬਰ ਈ ਰਿਕਸ਼ਾ ਜਾਂ ਕਿੰਨਾ ਨੰਬਰ ਥ੍ਰੀ ਵੀਲਰ ਆ, ਉਸ 'ਤੇ ਫੋਨ ਨੰਬਰ ਵੀ ਲਿਖਿਆ ਹੋਏਗਾ ਤਾਂ ਕਿ ਉਹ ਵਿਅਕਤੀ ਸ਼ਿਕਾਇਤ ਵੀ ਕਰ ਸਕੇ।
ਹੋਰ ਕੀ ਲੱਗਦਾ ਵੀ ਕਿ ਜਿਹੜੇ ਪਟਿਆਲੇ ਦੇ ਕਈ ਐਸੇ ਚੌਂਕ ਨੇ ਜਿੱਥੇ ਉੱਥੇ ਬਿਨਾਂ ਇਹਨਾਂ ਦੇ ਬਿਨਾਂ ਇਜਾਜ਼ਤ ਤੋਂ ਖੜੇ ਹੁੰਦੇ ਨੇ, ਕਈ ਕਈ ਦਿਨ ਦੇਰ ਖੜਾ ਖੜਾ ਕੇ ਰੱਖਦੇ ਨੇ, ਜੇਕਰ ਮਨਾ ਕੀਤਾ ਜਾਂਦਾ ਤਾਂ ਆਮ ਜਨਤਾ ਨਾਲ ਵੀ ਮਿਸਬਿਹੇਵ ਕਰਦੇ, ਤਾਂ ਉਸ ਉੱਤੇ ਵੀ ਕੋਈ ਕਾਰਵਾਈ ਕੀਤੀ ਜਾਏਗੀ?
ਦੇਖੋ, ਇਹ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਅਸੀਂ ਇਸੇ ਕਰਕੇ ਇਹ ਕਰ ਰਹੇ ਹਾਂ ਕਿ ਜੇ ਕੋਈ ਵੀ ਰੋਂਗ ਸਾਈਡ 'ਤੇ ਖੜਾ ਕੀਤਾ ਹੋਏਗਾ, ਇਹਨਾਂ ਦੇ ਜਿਹੜੇ ਪ੍ਰਧਾਨ ਹੈ ਉਹਨਾਂ ਨੂੰ ਹਦਾਇਤ ਕੀਤੀ ਹੈ, ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਕਿ ਕੋਈ ਵੀ ਈ ਰਿਕਸ਼ਾ ਚਾਹੇ ਥ੍ਰੀ ਵੀਲਰ ਆ, ਉਹ ਜੇ ਕਿਤੇ ਫਾਲਤੂ ਆਵਾਗਾਉਣ ਖੜਾ ਕਰਦੇ ਆ ਤੇ ਉਹਨਾਂ 'ਤੇ ਐਕਸ਼ਨ ਲਿਆ ਜਾਏ।
ਹੁਣ ਹੋਰ ਕੀ ਹੈ, ਜਿਹੜੇ ਹੁਣ ਕਈ ਐਸੇ ਵਹੀਕਲ ਆ ਜਿਨ੍ਹਾਂ ਉੱਤੇ ਨੰਬਰ ਪਲੇਟ ਤੱਕ ਵੀ ਨਹੀਂ ਲੱਗੀ ਹੋਈ, ਕੁਝ ਕਹਿੰਦੇ ਨੇ ਕਿ ਅਸੀਂ ਹਾਲੇ ਦੋ ਮਹੀਨੇ ਪਹਿਲਾਂ ਹੀ ਇਹਨੂੰ ਖਰੀਦਿਆ, ਉਹਨਾਂ ਉੱਤੇ ਵੀ ਕੋਈ ਲੱਗਦਾ ਕਿ ਉਹਨਾਂ ਨੂੰ ਇੱਕ ਤੇ ਜਿਵੇਂ ਕਹਿੰਦੇ ਕਿ ਕਹਿੰਦੇ ਕਿ ਸਾਡੇ ਕੋਲ ਸਮਾਂ ਨਹੀਂ ਹੈ ਲਾਈਨਾਂ ਦੇ ਵਿਚਕਾਰ ਲੰਘਣ ਦਾ ਕਿ ਅਸੀਂ ਜਾ ਕੇ ਨੰਬਰ ਲੈ ਸਕੀਏ, ਤਾਂ ਉਹਨਾਂ ਨੂੰ ਵੀ ਕੋਈ ਤੁਸੀਂ ਗਾਈਡੈਂਸ ਦੇ ਰਹੇ ਹੋ?
ਨਹੀਂ, ਕੋਈ ਵੀ ਇਸ ਤਰ੍ਹਾਂ ਦਾ ਇਹਨਾਂ ਨੂੰ ਜਿੰਨੇ ਪ੍ਰਧਾਨ ਹੈ ਇਹਨਾਂ ਨੂੰ ਇਕੱਠੇ ਹੋ ਕੇ ਹਦਾਇਤ ਕੀਤੀ ਕਿ ਬਿਨਾਂ ਨੰਬਰ ਤੋਂ ਜੇ ਕੋਈ ਵੀ ਪਾਇਆ ਜਾਂਦਾ ਈ ਰਿਕਸ਼ਾ ਜਾਂ ਥਰੀ ਵੀਲਰ ਤੇ ਉਹਨੂੰ ਬਾਉਂਡ ਕੀਤਾ ਜਾਏਗਾ। ਸੋ ਸਾਰੇ ਹੀ ਨੰਬਰ ਲਿਖਾਉਣਗੇ, ਪਲੱਸ ਇਹਨਾਂ ਦੇ ਉੱਤੇ ਆਪਣਾ ਮੋਬਾਈਲ ਨੰਬਰ ਔਰ ਸਾਡਾ ਕੰਟਰੋਲ ਰੂਮ ਦਾ ਨੰਬਰ ਉਹ ਲਿਖਿਆ ਹੋਏਗਾ, ਤਾਂ ਕਿ ਕੋਈ ਵੀ ਵਿਅਕਤੀ ਆ ਜਿਹੜਾ ਉਹ ਸ਼ਿਕਾਇਤ ਕਰ ਸਕੇ।
ਬਹੁਤ ਧੰਨਵਾਦ। ਇਹ ਸਾਡੇ ਨਾਲ ਡੀਐਸਪੀ ਕਰਨੈਲ ਸਿੰਘ ਜੀ ਸੀਗੇ, ਜਿਨ੍ਹਾਂ ਵੱਲੋਂ ਟ੍ਰੈਫਿਕ ਨੂੰ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਦੇ ਨਾਲ ਨਜਿੱਠਣ ਦੇ ਲਈ patiala ਦੇ ਵਿਚਕਾਰ ਇੱਕ ਵੱਡਾ ਐਕਸ਼ਨ ਕੀਤਾ ਗਿਆ ਹੈ। ਉਹਨਾਂ ਵੱਲੋਂ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਜਿਹੜੇ ਈ ਰਿਕਸ਼ਾ ਜਾਂ ਫਿਰ ਆਟੋ ਚਲਾ ਰਹੇ ਨੇ, ਪਰ ਉਹਨਾਂ ਦੇ ਆਟੋ ਜਾਂ ਫਿਰ ਈ ਰਿਕਸ਼ਾ ਉੱਤੇ ਨੰਬਰ ਪਲੇਟਾਂ ਨਹੀਂ ਲੱਗੀਆਂ ਹੋਈਆਂ ਜਾਂ ਫਿਰ ਉਹਨਾਂ ਕੋਲ ਜਿਹੜੇ ਕਾਗਜ਼ ਹੋਣੇ ਜ਼ਰੂਰੀ ਨੇ ਉਹ ਨਹੀਂ ਹਨ। patiala ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ।